ਜਦੋਂ ਸਾਧ ਸੰਗਤ ਜੀ ਵੱਡਾ ਘੱਲੂਘਾਰਾ ਹੋਇਆ ਨਾ, ਤੇ ਵੱਡੇ ਘੱਲੂਘਾਰੇ ਤੋਂ ਬਾਅਦ ਜਿਸ ਸਮੇਂ ਬਹੁਤ ਵੱਡਾ ਨੁਕਸਾਨ ਹੋਇਆ, ਬਾਬਾ ਬਿਨੋਦ ਸਿੰਘ ਜੀ ਨੂੰ ਏਡੇ ਗਹਿਰੇ ਫੱਟ ਲੱਗ ਗਏ ਸੀ ਕਿ ਜਦੋਂ ਪੜਾਅ ਤੇ ਲਿਆ ਕੇ ਘੋੜੇ ਤੋਂ ਉਤਾਰਿਆ ਗਿਆ, ਸਵਾਸ ਆ ਰਹੇ ਸੀ। ਬਾਬਾ ਬਿਨੋਦ ਸਿੰਘ ਜੀ ਦੇ ਘਰੋਂ ਬੀਬੀ ਨੇ ਆਪਣੇ ਪਤੀ ਦੇ ਸਰੀਰ ਨੂੰ ਉਤਾਰਿਆ। ਜਦੋਂ ਸਰੀਰ ਉਤਾਰਿਆ ਹੈ, ਸਿੰਘਾਂ ਨੇ ਨਾਲ ਮਦਦ ਕੀਤੀ ਹੈ ਤੇ ਵੱਡੇ ਫੱਟ ਲੱਗੇ ਕਰਕੇ ਹਕੀਮ ਦਾ ਤੇ ਸਮੇਂ ਪ੍ਰਬੰਧ ਕੀਤਾ ਜਾਣ ਲੱਗਾ, ਪਰ ਬਾਬਾ ਬਿਨੋਦ ਸਿੰਘ ਜੀ ਨੇ ਹੱਥ ਜੋੜ ਕੇ ਕਿਹਾ, ਖਾਲਸਾ ਜੀ, ਹੁਣ ਆਗਿਆ ਦੇ ਦਿਓ, ਆਗਿਆ ਦੇ ਦਿਓ, ਸਾਨੂੰ ਬਾਣੀ ਸੁਣਾਓ। ਬਾਬਾ ਬਿਨੋਦ ਸਿੰਘ ਜੀ ਦੇ ਘਰੋਂ ਬੀਬੀ ਨੇ ਗੋਦ ਵਿੱਚ ਸੀਸ ਰੱਖ ਕੇ ਤੇ ਜਪਜੀ ਸਾਹਿਬ ਦਾ ਪਾਠ ਕੀਤਾ। ਜਦੋਂ ਜਪਜੀ ਸਾਹਿਬ ਦਾ ਪਾਠ ਇੰਨੀ ਸੁਰ ਨਾਲ, ਇੰਨੇ ਪਿਆਰ ਨਾਲ ਕੀਤਾ, ਸ਼ਲੋਕ ਪੜ੍ਹ ਕੇ ਜਦੋਂ ਸ਼ੀਸ਼ ਝੁਕਾਇਆ ਨਾ, ਆਪਣਾ ਮੱਥਾ ਆਪਣੇ ਪਤੀ ਦੇ ਮੱਥੇ ਨਾਲ ਲਾਇਆ, ਤਾਂ ਸਿੰਘ ਬੀਬੀ ਜੀ ਦਾ ਸ਼ੀਸ਼ ਉਠਾ ਰਹੇ ਸੀ, ਪਰ ਬੀਬੀ ਜੀ ਆਪਣੇ ਪਤੀ ਦੇ ਸ਼ੀਸ਼ ਨਾਲ ਸ਼ੀਸ਼ ਜੋੜ ਕੇ ਪ੍ਰਾਣ ਤਿਆਗ ਗਏ ਸੀ। ਸਾਧ ਸੰਗਤ ਜੀ, ਇਹ ਹੁੰਦਾ ਅੰਦਰ ਦਾ ਪਿਆਰ ਕਿ ਆਪਣੇ ਪਤੀ ਦਾ ਵਿਛੋੜੇ ਤੋਂ ਬਿਨਾਂ ਜ਼ਿੰਦਗੀ ਜਿਉਣੀ ਨਹੀਂ ਠੀਕ ਸਮਝੀ।